ਕੱਲ ਦੇਸ਼ ਦੇ ਹੈਲਥ ਮਿਨਿਸਟਰ ਔਰ ਭਾਜਪਾ ਦੇ ਪ੍ਰਧਾਨ ਜੇਪੀ ਨੱਡਾ ਜੀ ਨੇ ਹੈਲਥ, ਕਿਉਂਕਿ ਉਹ ਹੈਲਥ ਮਿਨਿਸਟਰ ਹੈ, ਉਹਨੂੰ ਲੈ ਕੇ ਪੰਜਾਬ ਬਾਰੇ ਇੱਕ ਟਿੱਪਣੀ ਕੀਤੀ ਹੈ ਔਰ ਅੱਜ ਵੀ ਭਾਜਪਾ ਦੇ ਇੱਕ ਦਿੱਲੀ ਤੋਂ ਸਿੱਖ ਨੇਤਾ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ। ਸਵਾਲ ਇਹ ਪੰਜਾਬ ਤੇ ਖੜੇ ਕਰ ਰਿਹਾ, ਪਰ ਤਸਵੀਰ ਬਿਲਕੁਲ ਉਲਟ ਹੈ। ਔਰ ਮੈਂ ਪੰਜਾਬ ਨਾਲ ਭਾਜਪਾ ਵੱਲੋਂ ਹੋ ਰਹੇ ਵਿਤਕਰੇ ਨੂੰ ਲੈ ਕੇ ਪੂਰੀ ਤਸਵੀਰ ਜਿਹੜੀ ਹੈ, ਵਿਦ ਫੈਕਟ ਮੈਂ ਤੁਹਾਡੇ ਸਾਹਮਣੇ ਅੱਜ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੂੰਗਾ। ਦੇਸ਼ ਦੀ ਸਰਕਾਰ, ਮੋਦੀ ਸਾਹਿਬ ਦੀ ਸਰਕਾਰ ਦਾ ਤੇ ਉਹ ਹਾਲ ਹੈ ਕਿ ਚੋਰੀ ਵੀ ਉੱਤੋਂ ਸੀਨਾ, ਔਰ ਚੋਰੀ ਵੀ ਇੱਕ ਸੈਕਟਰ 'ਚ ਨਹੀਂ। ਇਹ ਕਹਿੰਦੇ ਜੀ ਪੰਜਾਬ ਸਰਕਾਰ ਆਯੁਸ਼ਮਾਨ ਜਿਹੜੀ ਸਕੀਮ ਹੈ, ਉਹਨੂੰ ਲੈ ਕੇ ਫੰਡ ਜਾਰੀ ਨਹੀਂ ਕਰ ਰਹੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੂੰਗਾ ਭਾਜਪਾ ਦੇ ਲੋਕਾਂ ਨੂੰ ਵੀ ਕਿ ਜਿਹੜੀ ਤਿੰਨ ਸੌ ਵੀਹ ਕਰੋੜ ਰੁਪਏ ਹੈਲਥ ਸੈਕਟਰ ਦੇ ਜਾਰੀ ਹੋਣੇ ਚੋਂ ਦੋ ਸੌ ਵੀਹ ਕਰੋੜ ਰੁਪਇਆ ਤੇ ਭਾਰਤ ਸਰਕਾਰ ਦਾ ਹਿੱਸਾ ਹੈ, ਜਿਹੜਾ ਕਿ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਨੂੰ ਦਿੱਤਾ ਨਹੀਂ ਜਾ ਰਿਹਾ। ਨੈਸ਼ਨਲ ਹੈਲਥ ਮਿਸ਼ਨ ਦਾ ਨੌਂ ਸੌ ਪੰਜਾਹ ਕਰੋੜ ਰੁਪਇਆ, ਪੰਜਾਬ ਦਾ ਪੈਸਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਨਹੀਂ ਜਾ ਰਿਹਾ, ਪੰਜਾਬ ਵਾਸਤੇ ਰਿਲੀਜ਼ ਨਹੀਂ ਕੀਤਾ ਜਾ ਰਿਹਾ ਮੋਦੀ ਸਾਹਿਬ ਦੀ ਸਰਕਾਰ ਵੱਲੋਂ ਨੈਸ਼ਨਲ ਹੈਲਥ ਮਿਸ਼ਨ ਦਾ ਨੌਂ ਸੌ ਪੰਜਾਹ। ਇਸੇ ਤਰੀਕੇ ਨਾਲ ਰੂਰਲ ਡਿਵੈਲਪਮੈਂਟ ਫੰਡ ਤੇ ਮੰਡੀ ਡਿਵੈਲਪਮੈਂਟ ਫੰਡ, ਇਹ ਦੋਨੋਂ ਮਿਲਾ ਕੇ ਤਕਰੀਬਨ ਅਠਾਹਠ ਸੌ ਕਰੋੜ ਰੁਪਇਆ ਆਰਡੀਐਫ ਤੇ ਐਮਡੀਐਫ ਜਿਹੜਾ ਮੰਡੀ ਡਿਵੈਲਪਮੈਂਟ ਫੰਡ ਹੈ, ਇੱਕ ਸੌ ਸਤੱਤਰ ਕਰੋੜ ਰੁਪਇਆ, ਉਹ ਵੀ ਦੋ ਸਾਲ ਹੋ ਗਏ ਆ ਭਾਰਤ ਸਰਕਾਰ ਪੰਜਾਬ ਦਾ ਰਿਲੀਜ਼ ਨਹੀਂ ਕਰ ਰਹੀ। ਤੇ ਆਯੂਸ਼ ਜਿਹੜੀ ਯੋਜਨਾ ਹੈ, ਉਹ ਵੀ ਹੈਲਥ ਸੈਕਟਰ ਨਾਲ ਜੁੜੀ ਹੈ, ਦੋ ਸੌ ਵੀਹ ਕਰੋੜ ਰੁਪਇਆ, ਉਹ ਵੀ ਭਾਰਤ ਸਰਕਾਰ ਜਿਹੜੀ ਹੈ ਪੰਜਾਬ ਦਾ ਬਣਦਾ ਹੱਕ ਪੰਜਾਬ ਨੂੰ ਨਹੀਂ ਦੇ ਰਹੀ। ਤਾਂ ਹੀ ਮੈਂ ਕਿਹਾ ਟੋਟਲ ਅੱਠ ਹਜ਼ਾਰ ਕਰੋੜ ਰੁਪਈਆ। ਮੈਂ ਨੱਡਾ ਜੀ ਨੂੰ ਦੱਸਣਾ ਚਾਹੁੰਦਾ ਕਿ ਸਾਡਾ ਪੰਜਾਬ ਦੇ ਲੋਕਾਂ ਦਾ ਪੈਸਾ ਜਿਹੜਾ ਬੀਜੇਪੀ ਦੀ ਕੇਂਦਰ ਸਰਕਾਰ ਰੋਕ ਕੇ ਬੈਠੀ ਆ ਦੋ ਸਾਲਾਂ ਤੋਂ, ਜਿਹਦੇ ਬਾਰੇ ਅਸੀਂ ਵਾਰ-ਵਾਰ ਰਿਕੁਐਸਟ ਵੀ ਕੀਤੀ। ਈਵਨ ਲਾਸਟ ਮਾਨਸੂਨ ਦਾ ਜਿਹੜਾ ਸੈਸ਼ਨ ਹੋਇਆ, ਬਜਟ ਮਾਨਸੂਨ ਸੈਸ਼ਨ ਜਿਹੜਾ ਲੋਕ ਸਭਾ ਦਾ ਔਰ ਰਾਜ ਸਭਾ ਦਾ, ਉਹਦੇ 'ਚ ਵੀ ਬਤੌਰ ਮੈਂਬਰ ਪਾਰਲੀਮੈਂਟ ਅਸੀਂ ਰਾਜ ਸਭਾ 'ਚ ਵੀ ਔਰ ਲੋਕ ਸਭਾ 'ਚ ਵੀ ਭਾਰਤ ਸਰਕਾਰ ਨੂੰ ਬੇਨਤੀ ਕੀਤੀ, ਇਹ ਟੇਕ ਅਪ ਕੀਤਾ ਇਸ਼ੂ ਵੀ ਸਾਡਾ ਰੂਰਲ ਡਿਵੈਲਪਮੈਂਟ ਫੰਡ, ਸਾਡਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ, ਸਰਵ ਸਿੱਖਿਆ ਅਭਿਆਨ ਦਾ ਪੈਸਾ, ਆਯੂਸ਼ ਦਾ ਪੈਸਾ ਤਕਰੀਬਨ ਅੱਠ ਹਜ਼ਾਰ ਕਰੋੜ ਰੁਪਇਆ ਸਾਡਾ ਜਾਰੀ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਇਹ ਪੈਸੇ ਦੀ ਵਰਤੋਂ ਕੀਤੀ ਜਾਵੇ। ਤਾਂ ਮੈਂ ਸ਼ਬਦ ਵਰਤਿਆ, ਪੈਸੇ ਬੀਜੇਪੀ ਵਾਲੇ ਸਾਡਾ ਨਹੀਂ ਦੇ ਰਹੇ ਤੇ ਉੱਤੋਂ ਚੋਰੀ ਤੇ ਸੀਨਾ ਚੋਰੀ ਵੀ, ਨਾਲੇ ਤੇ ਚੋਰੀ, ਸਾਡਾ ਪੈਸਾ ਸਾਨੂੰ ਨਹੀਂ ਦਿੱਤਾ ਜਾ ਰਿਹਾ। ਪੰਜਾਬ ਨਾਲ ਕਿਸ ਹੱਦ ਤੱਕ ਵਿਤਕਰਾ ਹੋ ਰਿਹਾ ਹੈ, ਇੱਕ ਐਗਜ਼ਾਮਪਲ ਹੋਰ ਵੀ ਦਊਂਗਾ ਇਹਦੇ ਨਾਲ ਮੈਂ ਤੁਹਾਨੂੰ। ਪੀਐਸਪੀਸੀਐਲ ਤੇਈ ਸੌ ਕਰੋੜ ਰੁਪਇਆ ਦਾ ਜਿਹੜਾ ਆ ਉਹਦੀ ਲਿਮਿਟ ਸੀ ਕਰਜ਼ਾ ਚੁੱਕਣ ਦੀ, ਉਹਨੂੰ ਪੰਜਾਹ ਪਰਸੈਂਟ ਜਿਹੜਾ ਆ ਡਿਕਰੀਜ਼ ਕਰਤਾ ਇਹਨਾਂ ਨੇ, ਭਾਜਪਾ ਦੀ ਕੇਂਦਰ ਸਰਕਾਰ ਨੇ ਰਿਡਿਊਸ ਕਰਤਾ ਵੀ ਤੁਸੀਂ ਇਹ ਜਿਹੜਾ ਪੀਐਸਪੀਸੀਐਲ ਵਾਸਤੇ ਵੀ ਪੈਸਾ ਜਿਹੜਾ ਆ ਤੁਸੀਂ ਨਹੀਂ ਲੈ ਸਕਦੇ, ਕਰਜ਼ਾ ਨਹੀਂ ਲੈ ਸਕਦੇ। ਸਾਡੇ ਤੇ ਪਾਬੰਦੀ ਲਾਈ ਆ ਸਿਰਫ ਪੰਜਾਬ ਤੇ। ਹੋਰ ਤੇ ਹੋਰ ਪੰਜਾਬ ਦੇ ਜਿਹੜੇ ਗੋਦਾਮ ਹੈ ਉਹ ਭਰੇ ਪਏ ਅਨਾਜ ਨਾਲ, ਔਰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਪੰਜਾਬ ਦੇ ਫੂਡ ਐਂਡ ਜਿਹੜੇ ਪ੍ਰੋਸੈਸ ਮਿਨਿਸਟਰ ਹੈ ਉਹ ਵੀ ਦਿੱਲੀ ਜਾ ਕੇ ਕੇਂਦਰ ਦੇ ਮੰਤਰੀਆਂ ਨੂੰ ਮਿਲ ਚੁੱਕੇ ਆ, ਮੁੱਖ ਮੰਤਰੀ ਜੀ ਚਿੱਠੀ ਲਿਖ ਚੁੱਕੇ ਆ, ਤਮਾਮ ਸਾਡੇ ਅਫੀਸ਼ੀਅਲਸ ਕੰਸਰਨ ਡਿਪਾਰਟਮੈਂਟ ਦੇ ਵਾਰ-ਵਾਰ ਦਿੱਲੀ ਸਰਕਾਰ ਨੇ ਟੇਕ ਅਪ ਇਸ਼ੂ ਕਰ ਚੁੱਕੇ ਆ। ਅੱਜ ਵੀ ਕਿਉਂਕਿ ਅਗਲੀ ਤੀਹ ਤਰੀਕ ਨੂੰ ਤੀਹ ਸਤੰਬਰ ਤੋਂ ਪੰਜਾਬ ਦੀਆਂ ਮੰਡੀਆਂ ਝੋਨਾ ਆਉਣ ਲੱਗ ਜਾਣਾ, ਅੱਜ ਵੀ ਪੰਜਾਬ ਦੇ ਗੋਦਾਮਾਂ ਚੋਂ ਜਿਹੜੀ ਫਸਲ ਹੈ ਉਹ ਭਾਰਤ ਸਰਕਾਰ ਚੁੱਕਣ ਨੂੰ ਤਿਆਰ ਨਹੀਂ ਹੈ। ਵਿਤਕਰਾ ਨਹੀਂ ਹੈ ਤੇ ਕੀ ਹੈ? ਇਸ ਤੋਂ ਵੱਧ ਵਿਤਕਰਾ ਪੰਜਾਬ ਨਾਲ ਕੀ ਹੋ ਸਕਦਾ ਹੈ ਕਿ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਇੱਕ ਇੱਕ ਪੈਸਾ ਜਿਹੜਾ ਉਹਨਾਂ ਦੀ ਕਮਾਈ ਚੋਂ ਅੱਡ ਅੱਡ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਕੱਠਾ ਕੀਤਾ, ਉਹ ਸਾਨੂੰ ਦੇਣ ਨੂੰ ਤਿਆਰ ਨਹੀਂ ਹੈ, ਤੇ ਉੱਤੋਂ ਕਹਿੰਦੇ ਜੀ ਪੰਜਾਬ ਸਰਕਾਰ ਮਰੀਜ਼ਾਂ ਦਾ ਇਲਾਜ ਨਹੀਂ ਕਰਾ ਰਹੀ। ਮੈਨੂੰ ਇਸ ਗੱਲ ਦੀ ਤਾਂ ਤਸੱਲੀ ਹੋਈ ਅੱਜ ਪੱਤਰਕਾਰ ਵੀਰੋ ਕਿ ਅੱਜ ਤਕਰੀਬਨ ਢਾਈ ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੂੰ। ਅੱਜ ਢਾਈ ਸਾਲਾਂ ਬਾਅਦ ਘੱਟੋ ਘੱਟ ਚਾਹੇ ਜੇਪੀ ਨੱਡਾ ਜੀ ਹੋਣ ਹੈਲਥ ਮਿਨਿਸਟਰ, ਚਾਹੇ ਬੀਜੇਪੀ ਦੇ ਦੂਜੇ ਤੀਜੇ ਲੀਡਰ ਜਿਹੜੇ ਦਿੱਲੀ ਤੋਂ ਆ, ਉਹਨਾਂ ਨੂੰ ਘੱਟੋ ਘੱਟ ਪੰਜਾਬ ਦੀ ਯਾਦ ਤੇ ਆਈ। ਲੇਕਿਨ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਭਾਰਤ ਸਰਕਾਰ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਹੈਲਥ ਮਿਨਿਸਟਰ ਸਾਹਿਬ ਨੂੰ ਔਰ ਬੀਜੇਪੀ ਦੀ ਤਮਾਮ ਲੀਡਰਸ਼ਿਪ ਜਿਹੜਾ ਤਾਨਾਸ਼ਾਹੀ ਤਰੀਕੇ ਨਾਲ ਪੰਜਾਬ ਦਾ ਵਿਤਕਰਾ ਕਰ ਰਹੀ ਵਿਤਕਰਾ ਕਰ ਰਹੀ ਹੈ ਕਿ ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਜਿਹਦੇ ਨੇ ਸਾਡੀਆਂ ਪਿੰਡਾਂ ਦੀਆਂ ਸੜਕਾਂ ਬਣਨੀਆਂ। ਤੁਸੀਂ ਆਪ ਅੰਦਾਜ਼ਾ ਲਾਓ, ਪਹਿਲਾਂ ਇਹਨਾਂ ਨੇ ਕਾਲੇ ਕਾਨੂੰਨ ਬਣਾਏ ਤਿੰਨ, ਜਿਹਦੇ ਚ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਭਾਈਵਾਲ ਸੀ। ਉਹ ਤਿੰਨ ਕਾਨੂੰਨ ਤੇ ਵਾਪਸ ਲੈ ਲਏ ਜਦੋਂ ਵੱਡਾ ਐਜੀਟੇਸ਼ਨ ਚੱਲਿਆ, ਬਹੁਤ ਵੱਡੀ ਲੜਾਈ ਲੜੀ ਕਿਸਾਨਾਂ ਨੇ। ਲੇਕਿਨ ਬੀਜੇਪੀ ਨੂੰ ਇਹ ਸਮਝ ਆ ਗਈ ਕਿ ਪੰਜਾਬ ਦਾ ਮੰਡੀਕਰਨ ਸਿਸਟਮ, ਪੇਂਡੂ ਅਰਥਚਾਰਾ ਬੜਾ ਮਜ਼ਬੂਤ ਹੈ, ਇਹਨੂੰ ਤਹਿਸ ਨਹਿਸ ਕਰਨ ਵਾਸਤੇ ਅੱਜ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਸਾਡਾ ਰੂਰਲ ਡਿਵੈਲਪਮੈਂਟ ਫੰਡ ਰੋਕ ਕੇ ਬੈਠੇ ਆ। ਮਕਸਦ ਬੀਜੇਪੀ ਦਾ ਇੱਕੋ ਹੀ ਆ ਕਿ ਪੰਜਾਬ ਦੀਆਂ ਮੰਡੀਆਂ ਖਤਮ ਹੋ ਜਾਣ, ਪੰਜਾਬ ਦੀਆਂ ਸੜਕਾਂ ਖਤਮ ਹੋ ਜਾਣ, ਪੰਜਾਬ ਦਾ ਕਿਸਾਨ ਮਾਰਿਆ ਜਾਵੇ, ਪੰਜਾਬ ਦਾ ਗਰੀਬ ਮਾਰਿਆ ਜਾਵੇ। ਇਹਦੇ ਲਈ ਵਿਤਕਰੇ ਦੀ ਤਰ੍ਹਾਂ ਪੰਜਾਬ ਨਾਲ ਇੱਕ ਬਹੁਤ ਮੰਦਭਾਗਾ ਜਿਹਨੂੰ ਕਹਿ ਸਕਦੇ ਹੋ ਰਵੱਈਆ ਜਿਹੜਾ ਮੋਦੀ ਸਾਹਿਬ ਦੀ ਸਰਕਾਰ ਦਾ, ਉਹਦਾ ਇਹ ਵਾਰ-ਵਾਰ ਪ੍ਰਗਟਾਵਾ ਕਰ ਰਹੇ ਆ। ਚਾਹੇ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਹੈ, ਚਾਹੇ ਮੰਡੀ ਡਿਵੈਲਪਮੈਂਟ ਫੰਡ ਦੀ ਗੱਲ ਹੈ, ਚਾਹੇ ਆਯੂਸ਼ ਯੋਜਨਾ ਦੀ ਗੱਲ ਹੈ, ਚਾਹੇ ਨੈਸ਼ਨਲ ਹੈਲਥ ਮਿਸ਼ਨ ਦੀ ਗੱਲ ਹੈ, ਚਾਹੇ ਪੀਐਸਪੀਸੀਐਲ ਨੂੰ ਬੋਰੋਇੰਗ ਕਰਨ ਵਾਸਤੇ ਜਿਹੜਾ ਲੋਨ ਦੀ ਲਿਮਿਟ ਹੈ ਉਹਨੂੰ ਪੰਜਾਹ ਪਰਸੈਂਟ ਜਿਹੜਾ ਹੈ ਉਹ ਡਿਕਰੀਜ਼ ਕਰਤਾ ਹੈ, ਤੇ ਚਾਹੇ ਸਾਡੇ ਗੋਦਾਮਾਂ ਚੋਂ ਫਸਲ ਚੱਕਣ ਦੀ ਗੱਲ ਹੈ, ਹਰ ਥਾਂ ਤੇ ਪੰਜਾਬ ਨਾਲ ਮੋਦੀ ਸਾਹਿਬ ਦੀ ਸਰਕਾਰ ਵਿਤਕਰਾ ਕਰ ਰਹੀ ਹੈ। ਇੱਕ ਸੌ ਅੱਸੀ ਪਚਾਸੀ ਲੱਖ ਮੈਟ੍ਰਿਕ ਟਨ ਫਸਲ ਸਾਡੀ ਅਗਲੇ ਮਹੀਨੇ ਆ ਜਾਣੀ ਆ। ਤੇ ਅੱਜ ਜਦੋਂ ਵਾਰ-ਵਾਰ ਪਿਛਲੇ ਤਕਰੀਬਨ ਦੋ ਢਾਈ ਮਹੀਨਿਆਂ ਤੋਂ ਅਸੀਂ ਰਿਕੁਐਸਟ ਕਰ ਰਹੇ ਹਾਂ, ਸਾਡੇ ਮੰਤਰੀ ਸਾਹਿਬ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਸਾਡੇ ਅਫੀਸ਼ੀਅਲ ਸਾਹਿਬਾਨ, ਕਿ ਇਹ ਗੋਦਾਮ ਖਾਲੀ ਕਰਵਾਓ, ਸਾਡੇ ਕਿਸਾਨ ਦੀ ਫਸਲ ਕਿੱਥੇ ਰੱਖੀ ਜਾਊਗੀ? ਬੀਜੇਪੀ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਬੀਜੇਪੀ, ਮੋਦੀ ਸਾਹਿਬ ਦੀ ਸਰਕਾਰ ਇੱਕੋ ਹੀ ਮਕਸਦ ਨਾਲ ਪੰਜਾਬ ਨਾਲ ਦੇਖਦੀ ਕਿ ਪੰਜਾਬ ਦਾ ਨੁਕਸਾਨ, ਪੰਜਾਬ ਦਾ ਆਰਥਿਕ ਜਿਹੜਾ ਪੇਂਡੂ ਆਰਥਿਕ ਜਿਹੜਾ ਢਾਂਚਾ ਉਹਨੂੰ ਤਹਿਸ ਨਹਿਸ ਕਿਸ ਤਰ੍ਹਾਂ ਕਰਨਾ, ਪੰਜਾਬ ਨੂੰ ਨੁਕਸਾਨ ਕਿਸ ਤਰ੍ਹਾਂ ਪਹੁੰਚਾਉਣਾ, ਇਹਦੇ ਲਈ ਜਿਹੜੀ ਆ ਬੀਜੇਪੀ ਸਰਕਾਰ ਲੱਗੀ ਆ। ਲੇਕਿਨ ਮੈਂ ਨੱਡਾ ਜੀ ਨੂੰ ਔਰ ਤਮਾਮ ਬੀਜੇਪੀ ਲੀਡਰਸ਼ਿਪ ਨੂੰ ਦੱਸਣਾ ਚਾਹੁੰਦਾ, ਪੰਜਾਬੀ ਨਾ ਤੇ ਡਰਨ ਵਾਲੇ ਆ ਤੇ ਨਾ ਤੁਹਾਡੇ ਤੋਂ ਘਬਰਾਉਣ ਵਾਲੇ ਆ। ਅਸੀਂ ਭੀਖ ਨਹੀਂ ਮੰਗ ਰਹੇ ਮੋਦੀ ਜੀ, ਨੱਡਾ ਜੀ, ਅਸੀਂ ਭੀਖ ਨਹੀਂ ਮੰਗ ਰਹੇ। ਪੰਜਾਬ ਦੇ ਲੋਕਾਂ ਦੇ ਹੱਕ ਦਾ ਪੈਸਾ ਤੁਸੀਂ ਨਹੀਂ ਦੇ ਰਹੇ, ਪੰਜਾਬ ਦੀ ਸਰਕਾਰ ਨਾਲ, ਪੰਜਾਬ ਦੇ ਲੋਕਾਂ ਨਾਲ ਤੁਸੀਂ ਵਿਤਕਰਾ ਕਰ ਰਹੇ ਹੋ, ਤੁਹਾਨੂੰ ਇਹਦਾ ਖਮਿਆਜਾ ਜਿਹੜਾ ਆਉਣ ਵਾਲੇ ਟਾਈਮ 'ਚ ਭੁਗਤਣਾ ਪਊਗਾ। ਸੋ ਆਹ ਜਿਹੜੀ ਤਸਵੀਰ ਹੈ ਜਿਹਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ, ਇਹ ਅਸਲ ਤਸਵੀਰ ਹੈ ਕਿ ਪੰਜਾਬ ਦਾ ਇਕਨੋਮਿਕ ਤਰੀਕੇ ਨਾਲ ਜਿਹੜਾ ਪੂਰਾ ਢਾਂਚਾ ਹੈ, ਉਹਨੂੰ ਖਤਮ ਕਰਨ ਲਈ, ਉਹਨੂੰ ਤਹਿਸ ਨਹਿਸ ਕਰਨ ਲਈ ਭਾਜਪਾ ਰੋਜ਼ ਅੱਡ ਅੱਡ ਤਰੀਕੇ ਨਾਲ ਸਾਜ਼ਿਸ਼ ਕਰ ਰਹੀ ਹੈ। ਸੋ ਇਹਦੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਈਵਨ ਈਵਨ ਇੱਕ ਲਾਸਟ, ਸੌਰੀ, ਮੈਂ ਇੱਕ ਬਹੁਤ ਇੰਪੋਰਟੈਂਟ ਪੁਆਇੰਟ, ਈਵਨ ਮੈਂ ਜਿਹੜਾ ਇਹ ਗੁਣਗਾਨ ਗਾ ਰਿਹਾ ਸੀ ਨੱਡਾ ਜੀ ਆਪਣੇ ਹੈਲਥ ਜਿਹੜੀ ਮਿਨਿਸਟਰੀ ਦਾ ਤੇ ਯੋਜਨਾਵਾਂ ਦਾ, ਅੱਜ ਵੀ ਬੀਜੇਪੀ ਦਾ ਇੱਕ ਨੇਤਾ ਜਿਹੜਾ ਦਿੱਲੀ ਦਾ ਸਿੱਖ ਨੇਤਾ ਹੈ, ਆਪਣੇ ਆਪ ਨੂੰ ਕਹਿੰਦਾ ਹੈ ਸਿੱਖ ਨੇਤਾ ਤਾਂ ਨਹੀਂਗਾ, ਉਹ ਵੀ ਮੋਦੀ ਦੇ ਗੁਣ ਗਾ ਰਿਹਾ ਸੀ। ਅੱਜ ਮੇਰੇ ਕੋਲ ਅਖਬਾਰ ਹੈ, ਇੰਡੀਆ ਦਾ ਇੱਕ ਲੀਡਿੰਗ ਨਿਊਜ਼ਪੇਪਰ ਹੈ, ਉਹ ਵੀ ਇਹ ਕਹਿ ਰਿਹਾ ਹੈ ਕਿ ਲੋਕਾਂ ਦੀ ਸਿਹਤ ਨਾਲ ਲਗਾਤਾਰ ਕੇਂਦਰ ਸਰਕਾਰ ਜਿਹੜੀ ਆ ਉਹ ਧੱਕਾ ਕਰ ਰਹੀ ਹੈ, ਕਿਉਂਕਿ ਜਿਹੜੇ ਕਹਿੰਦੇ ਸੀ ਅਸੀਂ ਦੋ ਪੁਆਇੰਟ ਪੰਜ ਪਰਸੈਂਟ ਜੀਡੀਪੀ ਦਾ ਖਰਚ ਜਿਹੜਾ ਆ ਦੇਸ਼ ਦੀ ਜੀਡੀਪੀ ਦਾ ਹੈਲਥ ਸੈਕਟਰ ਤੇ ਕਰਨਾ ਹੈ, ਉਹ ਲਗਾਤਾਰ ਮੋਦੀ ਸਰਕਾਰ ਦੇ ਬਜਟ 'ਚ ਘਟਦਾ ਜਾ ਰਿਹਾ ਹੈ। ਇਹ ਮੈਂ ਨਹੀਂ ਕਹਿ ਰਿਹਾ ਨੱਡਾ ਜੀ, ਇਹ ਦੇਸ਼ ਦਾ ਲੀਡਿੰਗ ਨਿਊਜ਼ਪੇਪਰ ਕਹਿ ਰਿਹਾ ਹੈ। ਤੁਸੀਂ ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਹੇ ਹੋ, ਤੁਸੀਂ ਲੋਕਾਂ ਦੀ ਜ਼ਿੰਦਗੀਆਂ ਨੂੰ ਖਤਮ ਕਰ ਰਹੇ ਹੋ, ਤੁਸੀਂ ਹੈਲਥ ਸੈਕਟਰ ਨੂੰ ਦੇਸ਼ ਦੇ ਨੂੰ ਖਤਮ ਕਰ ਰਹੇ ਹੋ, ਤੁਸੀਂ ਪੰਜਾਬ ਨਾਲ ਵਿਤਕਰਾ ਕਰ ਰਹੇ ਹੋ।